ਸਤਿ ਸ੍ਰੀ ਅਕਾਲ ਜੀ, ਮੈਂ Khushwinder Brar ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਚੈਨਲ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਜੋ ਅੱਜ ਜਾਣੀਏ ਚੁਕੰਦਰ ਦੇ ਫਾਇਦੇ। ਚੁਕੰਦਰ, ਜਿਸ ਨੂੰ ਆਪਾਂ ਇੰਗਲਿਸ਼ ਵਿੱਚ Beetroot ਵੀ ਕਹਿੰਦੇ ਆ, ਚੁਕੰਦਰ ਬਲੱਡ ਪ੍ਰੈਸ਼ਰ ਘਟਾਉਣ ਦਾ ਕੰਮ ਕਰਦੀ ਹੈ। ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧ ਹੈ, ਉਹਨਾਂ ਲਈ ਬਹੁਤ ਫਾਇਦੇਮੰਦ ਹੈ, ਪਰ ਇਸ ਦਾ ਸੇਵਨ ਮੋਡਰੇਸ਼ਨ ਵਿੱਚ ਕਰਨਾ, ਟੂ ਮੱਚ ਨਹੀਂ ਖਾਣੀ। ਚੁਕੰਦਰ ਕਿਉਂਕਿ ਨਾਈਟ੍ਰੇਟਸ ਹੋਣ ਕਰਕੇ ਬਲੱਡ ਵੈਸਲਸ ਨੂੰ, ਖੂਨ ਦੀਆਂ ਨਾੜੀਆਂ ਨੂੰ ਰਿਲੈਕਸ ਕਰਦੀ ਹੈ ਤੇ ਬਲੱਡ ਸਰਕੂਲੇਸ਼ਨ ਤੇਜ਼ ਕਰਦੀ ਹੈ, ਖੂਨ ਦੀ ਗਤੀ ਵਧਾਉਂਦੀ ਹੈ। ਜਿਨ੍ਹਾਂ ਦੇ ਹੱਥ ਪੈਰ ਸੁੰਨ ਹੁੰਦੇ ਨੇ ਪੂਅਰ ਸਰਕੂਲੇਸ਼ਨ ਨਾਲ, ਉਹਨਾਂ ਨੂੰ ਬਹੁਤ ਹੈਲਪਫੁਲ ਹੈ। ਸਾਡੇ ਦਿਲ ਨੂੰ ਦਿਲ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਣ ਵਿੱਚ ਮਦਦ ਕਰਦੀ ਹੈ। ਉੱਥੇ ਨਾਲ ਹੀ ਨਾਲ ਖੂਨ ਦੀ ਗਤੀ ਤੇਜ਼ ਕਰਕੇ ਸਾਨੂੰ ਸਾਡੇ ਦਿਮਾਗ ਦੀਆਂ ਬਿਮਾਰੀਆਂ ਤੋਂ, ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦੀ ਹੈ। ਖੂਨ ਦੀ ਕਮੀ ਦੂਰ ਕਰਦੀ ਹੈ। ਜਿਨ੍ਹਾਂ ਨੂੰ ਖੂਨ ਦੀ ਕਮੀ ਰਹਿੰਦੀ ਹੈ, ਉਹ ਚੁਕੰਦਰ ਦਾ ਸੇਵਨ ਕਰ ਸਕਦੇ ਹਨ। ਔਰਤਾਂ ਜਿਨ੍ਹਾਂ ਨੂੰ ਮੈਨੋਪੌਜ਼ ਦੇ ਬਾਅਦ ਹਾਰਮੋਨ ਇੰਬੈਲੈਂਸ ਦੀ ਇਸ਼ੂ ਆ ਜਾਂਦੇ ਨੇ, ਹਾਰਮੋਨਸ ਨੂੰ ਬੈਲੈਂਸ ਕਰਦੀ ਹੈ। ਔਰਤਾਂ ਆਦਮੀ ਦੋਨਾਂ ਦੇ ਹਾਰਮੋਨਸ ਬੈਲੈਂਸ ਕਰਦੀ ਹੈ। ਵਿਟਾਮਿਨ ਸੀ ਹੋਣ ਕਰਕੇ ਇਹ ਫੇਸ ਤੇ ਗਲੋ ਵੀ ਲੈ ਕੇ ਆਉਂਦੀ ਹੈ। ਗਲੋ ਦੇ ਚੱਕਰ 'ਚ ਚੁਕੰਦਰ ਦਾ ਤੁਸੀਂ ਜ਼ਿਆਦਾ ਸੇਵਨ ਨਾ ਕਰਨਾ, ਮੋਡਰੇਸ਼ਨ ਵਿੱਚ ਖਾਣਾ। ਐਕਸਰਸਾਈਜ਼ ਕਰਨ ਲਈ ਸਟੈਮਿਨਾ ਵਧਾਉਂਦੀ ਹੈ। ਐਕਸਰਸਾਈਜ਼ ਕਰਨ ਤੋਂ 2-3 ਘੰਟੇ ਪਹਿਲਾਂ ਤੁਸੀਂ ਚੁਕੰਦਰ ਦਾ ਜੂਸ ਪੀ ਸਕਦੇ ਹੋ ਜਾਂ ਚੁਕੰਦਰ ਕੱਚੀ ਹੀ ਕੱਟ ਕੇ ਖਾ ਸਕਦੇ ਹੋ। ਜਿੱਥੇ ਇਹ ਲਿਵਰ ਨੂੰ ਲਿਵਰ ਦੇ ਕੰਮ ਕਰਨ ਵਿੱਚ ਮਦਦ ਕਰਦੀ ਹੈ, ਉੱਥੇ ਲਿਵਰ ਨੂੰ ਨਾਲ ਹੀ ਸਾਫ਼ ਵੀ ਕਰਦੀ ਹੈ, ਟੌਕਸਿਨਸ ਬਾਹਰ ਕੱਢਦੀ ਹੈ। ਜਿਨ੍ਹਾਂ ਦਾ fattyliver ਹੈ, ਉਹਨਾਂ ਲਈ ਬਹੁਤ ਹੈਲਪਫੁਲ ਹੈ। ਕਿਉਂਕਿ ਇਸ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ, ਸੋ ਇਸ ਕਰਕੇ ਸਾਡੀ ਪਾਚਨ ਸ਼ਕਤੀ ਵਧਾਉਂਦੀ ਹੈ ਤੇ ਸਾਨੂੰ ਕਨਸਟੀਪੇਸ਼ਨ ਘਟਾਉਣ ਵਿੱਚ, ਠੀਕ ਕਰਨ ਵਿੱਚ ਵੀ ਮਦਦ ਕਰਦੀ ਹੈ। ਪਰ ਚੁਕੰਦਰ ਬਹੁਤ ਜ਼ਿਆਦਾ ਖਾਣੀ ਠੀਕ ਨਹੀਂ ਹੁੰਦੀ, ਥੋੜ੍ਹਾ ਥੋੜ੍ਹਾ ਸੇਵਨ ਕਰਨਾ। ਤੁਸੀਂ ਬਹੁਤ ਥੋੜ੍ਹੇ ਤੋਂ ਅੱਧੀ ਕੁ ਚੁਕੰਦਰ, ਜਾਂ ਜੇ ਜੂਸ ਵੀ ਪੀਣਾ ਤਾਂ ਅੱਧੇ ਕੱਪ ਤੋਂ ਸਟਾਰਟ ਕਰ ਸਕਦੇ ਹੋ। ਬਾਕੀ ਜੇ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਦਾ ਆਲਰੇਡੀ bloodpressure ਘਟਦਾ, ਉਹ ਚੁਕੰਦਰ ਦਾ ਸੇਵਨ ਨਾ ਕਰਨ। ਚੁਕੰਦਰ ਨੂੰ ਜੇ ਤੁਸੀਂ ਬੋਇਲ ਕਰਕੇ ਖਾਂਦੇ ਹੋ, ਉਬਾਲ ਕੇ ਖਾਂਦੇ ਹੋ ਜਾਂ ਤੁਸੀਂ ਇਸ ਨੂੰ ਕੁੱਕ ਕਰਦੇ ਹੋ, ਤਾਂ ਇਸ ਦੇ ਬਹੁਤ ਸਾਰੇ ਨਿਊਟਰੀਐਂਟਸ ਖਤਮ ਹੋ ਜਾਂਦੇ ਨੇ। ਇਸ ਲਈ ਜੇ ਚੁਕੰਦਰ ਦਾ ਸੇਵਨ ਕਰਨਾ ਤਾਂ ਤੁਸੀਂ ਇਸ ਨੂੰ ਕੱਚਾ ਖਾਓ ਕੱਟ ਕੇ, ਤਾਂ ਹੀ ਵਧੀਆ ਰਹਿੰਦਾ, ਜਾਂ ਤੁਸੀਂ ਇਸ ਦਾ ਜੂਸ ਵੀ ਬਣਾ ਸਕਦੇ ਹੋ ਤੇ ਜਾਂ ਤੁਸੀਂ ਇਸ ਨੂੰ ਕੱਦੂਕਸ਼ ਕਰਕੇ ਸਲਾਦ ਉੱਤੇ ਸਪ੍ਰਿੰਕਲ ਕਰ ਸਕਦੇ ਹੋ।
ਤੇ ਇਹ ਤਾਂ ਹੈਗੇ ਸੀ ਜੀ ਚੁਕੰਦਰ ਦੇ ਫਾਇਦੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਵੀਡੀਓ ਵਾਚ ਕਰਨ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।